ਸੋਮਵਾਰ ਦੀ ਸਵੇਰ ਤੇ punjab ਦੇ ਤਰਨਤਾਰਨ ਦਾ ਇੱਕ ਲਾਅ ਕਾਲਜ, ਸਮਾਂ ਸਵੇਰ ਦੇ ਨੌਂ ਵੱਜ ਕੇ ਪੰਦਰਾਂ ਮਿੰਟ। ਕਲਾਸ ਹਲੇ ਸ਼ੁਰੂ ਨਹੀਂ ਸੀ ਹੋਈ ਤੇ ਵਿਦਿਆਰਥੀ ਕਲਾਸ ਦੇ ਵਿੱਚ ਆਰਾਮ ਨਾਲ ਘੁੰਮ ਰਹੇ ਸੀ। ਲਾਅ ਫਸਟ ਈਅਰ ਦੀ ਸਟੂਡੈਂਟ ਸੰਦੀਪ ਕੌਰ, ਉਮਰ ਵੀਹ ਸਾਲ, ਉਸੇ ਕਲਾਸ ਦੀ ਪਿਛਲੀ ਬੈਂਚ ਤੇ ਆਪਣੀ ਇੱਕ ਸਹੇਲੀ ਨਾਲ ਬੈਠੀ ਸੀ। ਉਸੇ ਸਮੇਂ ਉੱਥੇ ਉਸੇ ਕਲਾਸ ਦਾ ਵਿਦਿਆਰਥੀ ਪ੍ਰਿੰਸ ਰਾਜ ਸਿੰਘ, ਜਿਸ ਦੀ ਉਮਰ ਤਕਰੀਬਨ ਉੱਨੀ ਤੋਂ ਵੀਹ ਸਾਲ ਹੈ, ਉਹਨਾਂ ਦੇ ਕੋਲ ਆ ਕੇ ਬੈਠਦਾ ਹੈ। ਸੀਸੀਟੀਵੀ ਫੁਟੇਜ ਅਨੁਸਾਰ ਕੁਝ ਪਲਾਂ ਲਈ ਤਿੰਨਾਂ ਵਿਚਕਾਰ ਗੱਲਬਾਤ ਹੁੰਦੀ ਹੈ, ਪਰ ਮਾਹੌਲ ਆਮ ਜਿਹਾ ਹੀ ਲੱਗਦਾ ਹੈ ਤੇ ਫਿਰ ਅਚਾਨਕ ਪ੍ਰਿੰਸ ਆਪਣੀ ਸੀਟ ਤੋਂ ਉੱਠਦਾ ਹੈ ਤੇ ਬੈਗ ਵੱਲ ਹੱਥ ਵਧਾਉਂਦਾ ਹੈ। ਉਹ ਆਪਣੇ ਬੈਗ ਵਿੱਚੋਂ ਪਿਸਤੌਲ ਕੱਢਦਾ ਹੈ ਤੇ ਸੰਦੀਪ ਕੌਰ ਦੇ ਸਿਰ ਤੇ ਗੋਲੀ ਮਾਰ ਦਿੰਦਾ ਹੈ। ਸੰਦੀਪ ਜ਼ਮੀਨ ਤੇ ਡਿੱਗ ਪੈਂਦੀ ਹੈ ਤੇ ਉਸ ਦੀ ਸਹੇਲੀ ਹੱਕੀ ਬੱਕੀ ਰਹਿ ਜਾਂਦੀ ਹੈ। ਇਸ ਤੋਂ ਬਾਅਦ ਪ੍ਰਿੰਸ ਪਿਸਤੌਲ ਨੂੰ ਦੁਬਾਰਾ ਲੋਡ ਕਰਦਾ ਹੈ ਤੇ ਉਸੇ ਪਿਸਤੌਲ ਨਾਲ ਅਗਲੀ ਗੋਲੀ ਆਪਣੇ ਸਿਰ ਵਿੱਚ ਮਾਰ ਲੈਂਦਾ ਹੈ। ਸੰਦੀਪ ਦੀ ਸਹੇਲੀ ਝੁਕ ਕੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਗੋਲੀ ਇੰਨੀ ਨੇੜੇ ਤੋਂ ਲੱਗੀ ਸੀ ਕਿ ਸੰਦੀਪ ਦੀ ਮੌਕੇ ਤੇ ਹੀ ਮੌਤ ਹੋ ਗਈ। ਡਰ ਦੇ ਮਾਰੇ ਸਹੇਲੀ ਕਲਾਸਰੂਮ ਤੋਂ ਬਾਹਰ ਵੱਲ ਦੌੜਦੀ ਹੈ। ਗੋਲੀ ਦੀ ਆਵਾਜ਼ ਸੁਣ ਕੇ ਹੋਰ ਵਿਦਿਆਰਥੀ ਵੀ ਉੱਥੇ ਆ ਜਾਂਦੇ ਹਨ, ਪਰ ਦ੍ਰਿਸ਼ ਦੇਖ ਕੇ ਕੋਈ ਵੀ ਅੰਦਰ ਆਉਣ ਦੀ ਹਿੰਮਤ ਨਹੀਂ ਕਰਦਾ। ਘਟਨਾ ਤੋਂ ਬਾਅਦ ਸੰਦੀਪ ਕੌਰ ਦੀ ਮਾਂ ਹਰਜਿੰਦਰ ਕੌਰ ਨੂੰ ਕਾਲਜ ਵੱਲੋਂ ਫੋਨ ਆਉਂਦਾ ਹੈ, ਜਿਸ ਵਿੱਚ ਉਹਨੂੰ ਕਿਹਾ ਜਾਂਦਾ ਹੈ ਕਿ ਛੋਟਾ ਜਿਹਾ ਝਗੜਾ ਹੋਇਆ ਹੈ ਤੇ ਤੁਹਾਡੀ ਧੀ ਨੂੰ ਚੋਟ ਲੱਗ ਗਈ ਹੈ, ਤੁਰੰਤ ਆ ਜਾਓ। ਜਦੋਂ ਮਾਂ ਕਾਲਜ ਪਹੁੰਚਦੀ ਹੈ ਤਾਂ ਉਸਦੀ ਧੀ ਖੂਨ ਨਾਲ ਲੱਥਪੱਥ ਬੇਜਾਨ ਪਈ ਹੁੰਦੀ ਹੈ। ਹਰਜਿੰਦਰ ਕੌਰ ਕਹਿੰਦੀ ਹੈ ਕਿ ਮੇਰੀ ਧੀ ਸਵੇਰੇ ਤਿਆਰ ਹੋ ਕੇ ਗਈ ਸੀ ਤੇ ਉਸਦਾ ਕਿਸੇ ਨਾਲ ਕੋਈ ਝਗੜਾ ਨਹੀਂ ਸੀ। ਜ਼ਿਕਰਯੋਗ ਹੈ ਕਿ ਸੰਦੀਪ ਦੇ ਪਿਤਾ ਪਹਿਲਾਂ ਹੀ ਨਹੀਂ ਰਹੇ ਤੇ ਘਰ ਵਿੱਚ ਛੇ ਭੈਣਾਂ ਅਤੇ ਇੱਕ ਛੋਟਾ ਭਰਾ ਹੈ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਇਹ ਮਾਮਲਾ ਇੱਕ ਤਰਫਾ ਪਿਆਰ ਨਾਲ ਜੁੜਿਆ ਸੀ ਤੇ ਦੱਸਿਆ ਗਿਆ ਹੈ ਕਿ ਸੰਦੀਪ ਦੀ ਸਗਾਈ ਹੋ ਚੁੱਕੀ ਸੀ, ਪਰ ਪ੍ਰਿੰਸ ਉਸ ਤੇ ਲਗਾਤਾਰ ਦਬਾਅ ਬਣਾ ਰਿਹਾ ਸੀ।
ਮੇਰਾ ਨਾਮ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਆ, ਘਰੋਂ ਆਈ ਆ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਆ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ ਸੀ?
ਇੱਥੇ ਕਾਲਜ ਆਈ ਸਰ, ਕਾਲਜ ਮਾਈ ਭਗ।
ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗ ਗਈ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਉੱ- ਆ ਗਈ ਆ। ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ।
ਗੋਲੀ ਕਲਾਸ ਪੜ੍ਹਦੀ?
ਕਿਹਨੂੰ ਕਰਦੀ?
ਲਾਅ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ।
ਹਾਂਜੀ ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤਾਂ ਕੋਈ ਪਤਾ ਨਹੀਂ।
ਕੀ ਗੋਲੀ ਵੀ? ਕਿੰਨੇ ਮਾਰੀ ਆ?
ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਰ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ
ਇਹ ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੇ ਕਿ ਇਸ ਤਰ੍ਹਾਂ ਦੇ ਜਿਹੜੇ ਬਿਨਾਂ ਸਿਕਿਉਰਿਟੀ ਦੇ ਇਹੋ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।
ਪੁਲਿਸ ਨੂੰ ਸ਼ੱਕ ਹੈ ਕਿ ਅੱਠ ਫਰਵਰੀ ਵੈਲੈਂਟਾਈਨ ਵੀਕ ਦੌਰਾਨ ਉਸਨੇ ਸੰਦੀਪ ਨੂੰ ਪ੍ਰਪੋਜ਼ ਕੀਤਾ ਸੀ ਤੇ ਸੰਦੀਪ ਨੇ ਸਾਫ਼ ਇਨਕਾਰ ਕਰ ਦਿੱਤਾ। ਇਸ ਸਾਰੇ ਬਿਆਨ ਤੋਂ ਬਾਅਦ ਸੰਦੀਪ ਦੀ ਮਾਂ ਹਰਜਿੰਦਰ ਕੌਰ ਦਾ ਕਹਿਣਾ ਹੈ ਕਿ ਕਾਲਜ ਵਿੱਚ ਕੋਈ ਸਿਕਿਉਰਿਟੀ ਨਹੀਂ ਸੀ ਤੇ ਬੱਚੇ ਦੇ ਕੋਲ ਪਿਸਟਲ ਕਿਵੇਂ ਆਇਆ, ਇਸ ਗੱਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਏਸੀਪੀ ਜਗਬੀਰ ਸਿੰਘ ਦੱਸਦੇ ਹਨ ਕਿ ਗੋਲੀ ਲੱਗਦੇ ਹੀ ਕੁੜੀ ਦੀ ਮੌਤ ਹੋ ਗਈ ਤੇ ਮੁੰਡੇ ਨੂੰ ਹਸਪਤਾਲ ਲਿਆਂਦਾ ਗਿਆ ਤੇ ਜਿਸ ਤੋਂ ਬਾਅਦ ਉਸ ਦੀ ਵੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਦਾ ਇੱਕ ਬਿਆਨ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਮੰਗ ਕਰਦਾ ਹੈ ਕਿ ਭਗਵੰਤ ਮਾਨ ਆਪਣੀ ਨਾਕਾਮੀ ਕਬੂਲ ਕਰੇ ਤੇ ਤੁਰੰਤ ਅਸਤੀਫਾ ਦੇਵੇ। ਉਹਨਾਂ ਨੇ ਇਸ ਘਟਨਾ ਨੂੰ ਬਹੁਤ ਹੀ ਮੰਦਭਾਗਾ ਦੱਸਿਆ ਤੇ ਕਿਹਾ ਕਿ ਕਾਨੂੰਨ ਦੀ ਪੜ੍ਹਾਈ ਕਰ ਰਹੀ ਨੌਜਵਾਨ ਲੜਕੀ ਨੂੰ ਮੱਥੇ ਵਿੱਚ ਗੋਲੀ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਤਰਨਤਾਰਨ ਤੋਂ ਆਈ ਇਸ ਦਰਦਨਾਕ ਖਬਰ ਨੇ ਉਹਨਾਂ ਦੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ। ਫਿਲਹਾਲ ਇਸ ਸਾਰੀ ਘਟਨਾ ਤੋਂ ਬਾਅਦ ਸਵਾਲ ਇਹ ਹੈ ਕਿ ਆਖਿਰ ਕਾਲਜ ਦੇ ਅੰਦਰ ਪਿਸਟਲ ਆਈ ਕਿਸ ਤਰ੍ਹਾਂ?